ਕੱਲ ਸ਼ਾਮ ਦੇ ਸਮੇਂ ਏਐਸਏ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਬਨਿਆੜ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਦਾ ਉੱਥੇ ਨਾਕਾ ਲਾਇਆ ਸੀ ਤੇ ਵੀਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ BB06 BF0022 ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਬਿਕਰਮ ਜੀ ਬਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ ਪਿੰਡ ਸਠਿਆਲੀ ਉਹਦਾ ਮਾਲੂਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਪਿਸਟਲ ਸਮੇਤ ਚਾਰ ਰਾਊਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਜਿਹੜੇ ਇਹ ਤੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਾਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਤੀਸ਼ ਕਰਕੇ ਤੇ ਹੋਰ ਵੀ ਜਿਹੜੇ ਹਾਂ ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕਦਮੇ ਜਿਹੜੇ ਇਹਨਾਂ ਵਿੱਚ ਅਨਵਾਲੋ ਹੈਗਾ ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਤੀਸ਼ ਕਰ ਰਹੇ ਹਾਂ ਇਹ ਬਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ ਕਿਹਦੇ ਕੋਲ ਲਿਆ ਆ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਹਦੇ-ਕਿਹਦੇ ਨਾਲ ਗਾਂਵ ਹੋ ਰਹੇ ਦੇ ਕੰਟੈਕਟ ਹੈਗੇ ਇਰੇ ਖਿਲਾਫ ਜਿਹੜਾ ਫਿਲਹਾਲ 25598 ਆਰਮਜਕ ਤਹਿਤ ਜਿਹੜਾ ਮੁਕਦਮਾ ਅੰਦਰ ਕੀਤਾ ਹੈ ਤੇ ਗਾਂ ਹੋਰ ਹੋਰ ਜੋ ਜੋ ਖਲਾਸੀ ਹੋਣਗੇ ਜੇ ਵੀ ਮੱਧਾ ਹੋਊਗਾ ਉਹ ਵੀ ਕੱਲ ਸ਼ਾਮ ਦੇ ਸਮੇਂ ਏਐਸਏ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਪਨਿਆਰ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਜਗਾਉ ਤੇ ਨਾਕਾ ਲਾਇਆ ਸੀ ਤੇ 20 ਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ ਪੀਪੀ06 BF0022i ਇਹਨੂੰ ਚੱਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਵਿਕਰਮਜੀਤ ਵਿਕਰਮਪਾਲ ਸਿੰਘ ਪੁੱਤਰ ਮਲਕੀ ਸਿੰਘ ਪਿੰਡ ਸਠਿਆੜੀ ਉਹਦਾ ਮਾਲਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਪਿਸਤਲ ਸਮੇਤ 4 ਰਾਊਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖਲਾਸੇ ਹੋਣ ਦੀ ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਿਅਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਤੀਸ਼ ਕਰਕੇ ਤੇ ਹੋਰ ਵੀ ਜਿਹੜੇ ਹਾਂ ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕੱਦਮੇ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗਾ ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਤੀਸ਼ ਕਰ ਰਹੇ ਹਾਂ ਇਹ ਬੱਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ ਕਿਹਦੇ ਕੋਲ ਲਿਆ ਆ ਵਾ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਹਦੇ-ਕਿਹਦੇ ਨਾਲ ਗਾਂ ਹੋ ਰਹੇ ਦੇ ਕੰਟੈਕਟ ਹੈਗੇ ਨੇ ਇਹਦੇ ਖਿਲਾਫ ਜਿਹੜਾ ਫਿਲਹਾਲ 25 ਜੀਆ 98 ਆਰਮਜਕ ਤਹਿਤ ਜਿਹੜਾ ਮੁਕਦਮਾ ਦਰਜ ਕੀਤਾ ਹੈ ਤੇ ਗਾਂ ਹੋਰ-ਔਰ ਜੋ-ਜੋ ਖਲਾਸੀ ਹੋਣਗੇ ਜੇ ਵੀ ਮੱਦਾ ਹੋਊਗਾ ਉਹ